Love letter. ਜਦ ਲਿਖਦੇ ਸੀ ਲਵ ਲੈਟਰ ਨੀ, ਜਦ ਲਿਖਦੇ ਸੀ ਲਵ ਲੈਟਰ ਨੀ, ਖੁਸ਼ਬੂ ਨਾਲ ਭਰ ਦਿੰਦੇ। ਕਾਗਜ਼ ਦੀ ਕੋਰੀ ਹਿੱਕ ਤੇ ਸੀ, ਅਸੀਂ ਕਾਲਜਾ ਧਰ ਦਿੰਦੇ। ਇੱਕ ਇੱਕ ਅੱਖਰ ਦਿਲ ਚੋਂ ਕੱਢ ਕਲਮਾਂ ਵਿੱਚ ਭਰਦੇ ਸੀ। ਜੋ ਪੜ੍ਹਦੇ ਸੀ ਉਹ ਦਿਲ ਨਹੀਂ, ਕਈ ਵਾਰ ਸਭ ਕੁਝ ਹਰ ਦਿੰਦੇ। ਇੱਕ ਤਾਰ ਜਿਹੀ ਸੀ ਸ਼ਬਦਾਂ ਦੀ ਜੋ ਦਿਲਾਂ ਨੂੰ ਨੂੜ ਲੈਂਦੀ। ਐਵੇਂ ਤਾਂ ਨਹੀਂ ਅਗਲੇ ਰਹਿਣ ਨੂੰ ਦਿਲਾਂ 'ਚ ਘਰ ਦਿੰਦੇ। ਅੱਜ ਉਹਨਾਂ ਘਰਾਂ ਦੀਆਂ ਕੰਧਾਂ ਛੱਤਾਂ ਬੇਸ਼ੱਕ ਨਾ ਰਹੀਆਂ, ਪਰ ਨੀਹਾਂ ਅੱਜ ਵੀ ਖੜ੍ਹੀਆਂ ਐਸੀਆਂ ਪੱਕੀਆਂ ਕਰ ਦਿੰਦੇ। ਇੱਕ ਵੱਖਰੀ ਜਿਹੀ ਸੀ ਕਾਪੀ ਨੀ ਸਾਡੇ ਲੈਟਰ ਪੈਡਾਂ ਦੀ। ਇੱਕ ਪਾਸੇ ਬੁੱਲ੍ਹਾਂ ਦੀ ਛਾਪ, ਦਿਲਾਂ ਤੇ ਮੋਰ ਦੇ ਪਰ ਦਿੰਦੇ। ਇੱਕ ਦੋ ਸੀ ਵਿੱਚ ਸ਼ੇਅਰ ਹੁੰਦੇ, ਉਹ ਸੋਨੇ ਤੇ ਸੁਹਾਗਾ ਜੋ। ਉਹੀ ਮੁਹੱਬਤ ਦੇ ਅਰਮਾਨਾਂ ਨੂੰ ਉੱਡਣ ਲਈ ਫਰ ਦਿੰਦੇ। ਹੁੰਦੀ ਸਭ ਤੋਂ ਵੱਡੀ ਚੁਣੌਤੀ ਸੀ ਖ਼ਤ ਅੱਪੜਦਾ ਕਰਨੇ ਦੀ। ਇਹੀ ਪਲ ਸੀ ਸਾਰੇ ਕੁਝ ਵਿੱਚ ਥੋੜ੍ਹਾ ਜਿਹਾ ਡਰ ਦਿੰਦੇ। ਖ਼ਤ ਹੋ ਜਾਂਦਾ ਸੀ ਪੁੱਜਦਾ ਜਦ, ਹਾਏ ਕਿਆ ਹੀ ਬਾਤਾਂ ਸੀ। ਖੁਸ਼ੀ ਦੁਨੀਆ ਜਿੱਤਣ ਵਰਗੀ ਸੀ, ਅਸੀਂ ਸੌ ਸੌ ਵਾਰ ਦਿੰਦੇ। ਉਡੀਕਾਂ ਸੀ ਹੁੰਦੀਆਂ ਸ਼ੁਰੂ ਉਦੋਂ ਤੋਂ ਉੱਧਰੋਂ ਜਵਾਬ ਦੀਆਂ। ਕਈ ਦਿਨ ਤੱਕ ਯਾਦਾਂ ਹੰਝੂਆਂ ਨਾਲ ਨਦੀਆਂ ਤਰ ਦਿੰਦੇ। ਉਹ ਇਹ ਕੀ ਜਾਣਨ ਵਟਸਐਪ ਤੇ ਲਵ ਚੈਟਾਂ ਕਰਦੇ ਜੋ। ਇਹ ਕੀ ਜਾਣਨ ਵਟਸਐਪ ਤੇ ਲਵ ਚੈਟਾਂ ਕਰਦੇ ਜੋ। ਰਿਪਲਾਈ ਨਹੀਂ ਤਾਂ ਇੰਸਟਾ ਤੇ ਖੋਲ੍ਹ ਹੋਰ ਦਾ ਦਰ ਦਿੰਦੇ। ਉਹ ਸਬਰਾਂ ਦੀ ਮੁਹੱਬਤ ਸੀ ਬੜੀ ਹੰਢਣਸਾਰ ਇਕਬਾਲ, ਜੋ ਮਰਦੇ ਨਹੀਂ ਸੀ ਸਾਡੇ ਤੇ, ਲਵ ਲੈਟਰ ਤੇ ਮਰ ਦਿੰਦੇ। ਕੀ ਲੈਟਰ ਸੀ ਉਹ ਸੱਜਣਾ ਜਿਹੜੇ ਅੱਜ ਵੀ ਸਾਂਭ ਰੱਖੇ। ਕਾਗਜ਼ ਦੀ ਕੋਰੀ ਹਿੱਕ ਤੇ ਸੀ, ਅਸੀਂ ਕਾਲਜਾ ਧਰ ਦਿੰਦੇ। ਕਾਗਜ਼ ਦੀ ਕੋਰੀ ਹਿੱਕ ਤੇ ਸੀ, ਅਸੀਂ ਕਾਲਜਾ ਧਰ ਦਿੰਦੇ। Thank you.